ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to Akashdeep channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਦੁਪਹਿਰ ਦਾ ਟਾਈਮ ਹੋ ਰਿਹਾ ਹੈ ਤੇ ਮੈਨੂੰ ਹੁਣ ਲੱਗ ਰਹੀ ਹੈ ਭੁੱਖ, ਤੇ ਹੁਣ ਮੈਂ ਲੂਣ ਵਾਲੇ ਚੌਲ ਬਣਾਉਂਗੀ, ਨਾਲੇ ਤੁਹਾਨੂੰ ਰੈਸਪੀ ਦਵਾਂਗੀ ਕਿੱਦਾਂ ਬਣਾਉਣੇ ਆ। ਚਲੋ ਜੀ, ਬਣਾਉਣੇ ਸਟਾਰਟ ਕਰਦੇ ਹਾਂ। ਆਪਾਂ ਕੜਾਹੀ ਰੱਖ ਲਈ ਆ, ਪਹਿਲਾਂ ਆਪਾਂ ਇਹਦੇ ਥੱਲੇ ਗੈਸ ਬਾਲਾਂਗੇ। ਹੁਣ ਆਪਾਂ ਇਹ 'ਚ ਸਰ੍ਹੋਂ ਦਾ ਤੇਲ ਪਾਵਾਂਗੇ, ਜਿਹੜਾ ਆਪਾਂ ਪਹਿਲਾਂ ਜਿਹੜੇ ਵਰਤਦੇ ਹੁੰਦੇ ਸੀ। ਸਰ੍ਹੋਂ ਦਾ ਤੇਲ ਪਾਵਾਂਗੇ। ਇਹਦੇ ਗਰਮ ਹੋਣ ਤੱਕ ਆਪਾਂ ਵੇਟ ਕਰਦੇ ਹਾਂ। ਤੇਲ 'ਚ ਧੂੰਆਂ ਨਿਕਲਣ ਲੱਗ ਗਿਆ, ਆਪਾਂ ਇਹਨੂੰ ਗੈਸ ਬੰਦ ਕਰ ਦਾਂਗੇ। ਤੇ ਆਪਣਾ ਤੇਲ ਬਿਲਕੁਲ ਠੰਡਾ ਹੋ ਚੁੱਕਾ ਹੈ, ਥੋੜ੍ਹਾ ਗੈਸ ਬਾਲ ਕੇ ਨਾ ਆਪਾਂ ਇਹ 'ਚ ਜੀਰਾ ਪਾਵਾਂਗੇ ਹੁਣ। ਉੱਧਰ ਗਿਆ ਆ ਸਾਡਾ ਜੀਰਾ। ਥੋੜ੍ਹਾ ਜੀਰਾ ਰਾਈਸ ਬਣਾਉਣੇ ਨਾ, ਆਹ ਦੇਖੋ ਜੀਰਾ ਪਾਵਾਂਗੇ, ਵਾਧੂ ਜੀਰਾ ਪਾਵਾਂਗੇ, ਬਹੁਤ ਸਵਾਦ ਲੱਗਦਾ ਜੀਰਾ।
ਮਸਾਲਾ ਭੁੰਨਣ ਤੋਂ ਫਿਰ ਮੈਂ ਪਾਣੀ ਪਾ ਲਿਆ ਸੀ, ਉਹ ਦਿਖਾ ਨਹੀਂ ਹੋਇਆ। ਹੁਣ ਮੈਂ ਇਹਦੇ ਵਿੱਚ ਚੌਲ ਪਾ ਰਹੀ ਹਾਂ। ਹੈਲੋ ਜੀ, ਹੁਣ ਆਪਾਂ ਆਹ ਸਾਡਾ ਹੈਗਾ ਗੰਢਾ, ਇਹਨੂੰ ਨਾ ਭੰਨ ਕੇ ਖਾਈਦਾ, ਤੁਹਾਨੂੰ ਦੱਸ ਦਿੰਦੀ ਹਾਂ। ਭੰਨ ਕੇ ਨਾ ਪਿਆਜ਼ ਨਾਲ ਬਹੁਤ ਸਵਾਦ ਲੱਗਦਾ, ਦੇਖੋ। ਤੇ ਨਾਲ ਹੋਵੇ ਹਰੀ ਮਿਰਚ, ਉਹਦੇ ਨਾਲ ਤਾਂ ਸਵਾਦ ਹੀ ਆ ਜਾਂਦਾ। ਤੇ ਦੇਖੋ ਜੀ, ਨਾਲ ਹਰੀ ਮਿਰਚ। ਆਪਾਂ ਚੌਲ ਦੇਖਦੇ ਹਾਂ ਹੁਣ ਆਪਣੇ। ਇਹ ਤਿੰਨ ਹੀ ਸਟੀਲ ਦੇ ਕੱਪ, ਆਪਾਂ ਉਹਨਾਂ ਵਿੱਚ ਲੱਸੀ ਪਾਉਂਦੇ ਆ। ਆਹ ਸਾਡੀ ਘਰ ਦੀ ਲੱਸੀ ਬਣੀ ਹੋਈ ਆ ਤੇ ਆਪਾਂ ਹੁਣ ਪਾਵਾਂਗੇ। ਸਾਡਾ ਸਲਾਦ ਵੀ, ਗੰਢਾ, ਮਿਰਚਾਂ ਵੀ ਤਿਆਰ ਆ ਤੇ ਇੱਧਰ ਸਾਡੀ ਲੱਸੀ ਵੀ ਪਾ ਲਈ। ਹੁਣ ਆਪਾਂ ਚੌਲ ਦੇਖਦੇ ਬਣ ਚੁੱਕੇ ਆ ਕਿ ਨਹੀਂ। ਇੱਧਰ ਹੈਗੇ ਆਪਣੇ ਚੌਲ, ਜੀਰਾ ਰਾਈਸ ਜੋ ਵੀ ਆ, ਬਣ ਚੁੱਕੇ ਆ। ਹੁਣ ਚੱਕਦੇ ਆ। ਦੇਖੋ, ਵਾਓ, ਦੇਖੋ ਜੀ ਕਿੰਨੇ ਘੈਂਟ ਬਣੇ ਆ ਸਾਡੇ ਜੀਰਾ ਰਾਈਸ, ਜੋ ਵੀ ਤੁਸੀਂ ਕਹਿ ਲਓ, ਬਹੁਤ ਹੀ ਵਧੀਆ। ਆਪਾਂ ਹੁਣ ਇਹਨਾਂ ਨੂੰ ਆਪਾਂ ਪਲੇਟਾਂ ਵਿੱਚ ਪਾਉਂਦੇ ਆ। ਤੁਸੀਂ ਜ਼ਰੂਰ ਬਣਾ ਕੇ ਦੇਖਣਾ ਜੀਰਾ ਰਾਈਸ, ਬਹੁਤ ਹੀ ਸਵਾਦ ਬਣਦੇ ਆ। ਤੇ ਆਪਾਂ ਹੁਣ ਇਹਨਾਂ ਨੂੰ ਪਲੇਟਾਂ ਵਿੱਚ ਪਾਉਂਦੇ ਆ। ਇੱਧਰ ਆਪਾਂ ਪਲੇਟਾਂ ਲਗਾ ਰਹੇ ਹਾਂ। ਦੇਖੋ, ਸਾਡੇ ਚਾਵਲ ਬਿਲਕੁਲ ਬਣ ਚੁੱਕੇ ਆ। ਆਪਾਂ ਥਾਲੀਆਂ ਵਿੱਚ ਪਾ ਰਹੇ ਆ, ਨਾਲ ਗੰਢਾ ਲਵਾਂਗੇ ਤੇ ਬੜੀ ਹੱਦ ਥੋੜ੍ਹੀ ਜਿਹੀ ਕਰਾਰੀ ਚਾਹੀਦੀ ਹੈ ਤੇ ਹਰੀ ਮਿਰਚ ਲੈ ਲਵਾਂਗੇ। ਆਖਰੀ ਪਲੇਟ ਭਰ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਵੀ ਚੌਲ ਪਾਵਾਂਗੇ। ਇਹਦਾ ਨਾ ਤੁਸੀਂ ਜੀਰਾ ਰਾਈਸ ਕਹੋ, ਜੋ ਮਰਜ਼ੀ ਕਹੋ, ਵੀ ਸਵਾਦ ਬਹੁਤ ਬਣਦੇ ਆ। ਇਹ 'ਚ ਵੈਜੀਟੇਬਲ, ਤੁਸੀਂ ਸਬਜ਼ੀ ਭਾਜੀ ਪਾਉਣੀ ਕੋਈ, ਜਿੱਦਾਂ ਗੋਭੀ, ਆਲੂ, ਪਾਲਕ, ਤੁਸੀਂ ਪਾ ਸਕਦੇ ਹੋ। ਠੀਕ ਆ ਜੀ। ਤੇ ਆਪਾਂ ਸਰਵ ਕਰਦੇ ਤੇ ਲੱਸੀ ਘਰ ਦੀ ਬਣੀ ਹੋਈ ਆ। ਠੀਕ ਆ ਜੀ। ਤੇ ਇੱਕ ਮੇਰੇ ਮੰਮਾ ਦਾ ਵੀ ਚੈਨਲ ਆ ਹੈਗਾ ਇਹ ਜੋਤੀ ਮਾਨ ਫੈਮਿਲੀ, ਉੱਥੇ ਵੀ ਰੈਸਪੀਆਂ ਬਹੁਤ ਹੁੰਦੀਆਂ। ਤੁਸੀਂ ਉੱਥੇ ਵਿਜ਼ਿਟ ਕਰਨਾ ਚੈਨਲ ਤੇ, ਤੇ ਮੈਨੂੰ ਦੱਸਣਾ ਵੀ ਕਿੱਦਾਂ ਦੀ ਲੱਗੀ ਰੈਸਪੀ। ਤੇ ਰੈਸਪੀ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਜਿੱਦਾਂ ਕਿ ਬਰਫੀ ਹੋ ਗਈ, ਬਰਫੀ ਵੀ ਬਹੁਤ ਬਣਦੀ ਆ।
ਤੇ ਜਿਹੜੇ ਚੌਲ ਬਚ ਚੁੱਕੇ ਸੀ, ਮੈਂ ਕੌਲੀ ਵਿੱਚ ਕੱਢ ਤੇ, ਜਿਹਨੂੰ ਲੋੜ ਹੋਊਗਾ ਲੈ ਲੂਗਾ ਹੋਰ। ਕੋਈ ਵੇਸਟ ਚੀਜ਼ ਨਹੀਂ ਕਰਨੀ। ਪਿੰਡਾਂ ਵਾਲਿਆਂ ਨੂੰ ਸਾਗ ਦੀ ਬਹੁਤ ਹੁੰਦੀ ਹੈ, ਸਾਗ ਮਿਲ ਜਾਵੇ ਤੇ ਆਪਣਾ ਡੰਗ ਸਰ ਜਾਵੇ। ਤੁਹਾਨੂੰ ਕਿਸੇ ਦਿਨ ਸਾਗ ਦੀ ਵੀ ਰੈਸਪੀ ਦੂੰਗੀ। ਆਪਾਂ ਹੁਣ ਇਹਨੂੰ ਸਾਡੀਆਂ ਥਾਲੀਆਂ ਲੱਗ ਚੁੱਕੀਆਂ। ਆਹ ਵਾਧੂ ਰਾਈਸ ਆ, ਜੇ ਕਿਸੇ ਨੂੰ ਲੋੜ ਹੋਈ ਲੈ ਸਕਦਾ ਆ। ਤੇ ਆਪਾਂ ਟੇਸਟ ਕਰਾਂਗੇ। ਤੁਹਾਨੂੰ ਹੈ ਨਾ ਮੈਂ ਟੇਸਟ ਕਰਕੇ ਦੱਸਦੀ ਵੀ ਚੌਲ ਕਿੱਦਾਂ ਦੇ ਬਣੇ ਆ, ਠੀਕ ਆ। ਆਹ ਚੌਲ ਲਏ, ਗਰਮ ਆ ਹਲੇ। ਬਹੁਤ ਸਵਾਦ ਬਣੇ ਆ। ਨਾਲ ਗੰਢਾ ਲੈਂਦੇ ਆ। ਓਹੋ, ਨਾਲ ਇੱਕ ਹੋਰ ਚੀਜ਼, ਲੱਸੀ ਲੈਂਦੇ ਆ। ਲੱਸੀ ਬਹੁਤ ਸਵਾਦ ਆ। ਮੇਰਾ ਐਂਡ ਇੱਥੇ ਤੱਕ ਹੀ ਸੀ। ਚੌਲ ਤੁਸੀਂ ਬਣਾ ਕੇ ਜ਼ਰੂਰ ਦੇਖਣਾ ਮੇਰੇ ਵੀਰ ਭੈਣਾਂ ਨੇ। ਤੇ ਜੇ ਕੋਈ ਹੋਰ ਰੈਸਪੀ ਚਾਹੀਦੀ ਹੋਈ, ਮੈਨੂੰ ਕਮੈਂਟ ਕਰਨਾ। ਮਿਲਦੇ ਆ ਜੀ ਨੈਕਸਟ ਵਲੌਗ ਵਿੱਚ। ਇਹ ਵਲੌਗ ਮੇਰਾ ਕੱਲ੍ਹ ਨੂੰ ਪੈ ਜਾਊਗਾ ਸਵੇਰ ਨੂੰ। ਮਿਲਦੇ ਆ ਜੀ ਨੈਕਸਟ ਵਲੌਗ ਵਿੱਚ। ਤਬ ਤੱਕ ਨੂੰ ਮੇਰੇ ਵੀਰ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਿਲਦੇ ਆ ਜੀ ਨੈਕਸਟ ਵੀਡੀਓ ਵਿੱਚ।